ਹਾਂਜੀ ਸਰ।
ਨਮਸਕਾਰ ਜੀ, ਮੈਂ ਸੁਭਾਸ਼ ਕੰਬੋਜ, ਸੈਕਟਰੀ, ਮੈਂ ਆਪਣੇ BD Sachdeva memorial welfare society ਤੋਂ। ਔਰ ਅੱਜ ਜੋ ਪੱਠਿਆਂ ਦੀ ਸੇਵਾ ਅਸੀਂ ਕਰ ਰਹੇ ਹਾਂ, ਅੱਜ ਮੈਨੂੰ ਸੁਬਾਹ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਪੱਠੇ ਚਾਹੀਦੇ ਨੇ ਕੁਛ, ਔਰ ਮੈਂ ਇਹਨਾਂ ਨੂੰ ਮੈਸੇਜ ਲਾ ਤਾ ਕਿ ਆਪਣੇ ਕੋਲ ਪੱਠੇ 4 ਕਿੱਲੇ ਲਗਭਗ ਪੱਠੇ ਖੜ੍ਹੇ ਨੇ, ਜਿੰਨੀ ਵੀ ਜ਼ਰੂਰਤ ਹੈ, 10 ਟਰਾਲੇ ਜ਼ਰੂਰਤ ਹੈ, 15 ਟਰਾਲੇ ਜ਼ਰੂਰਤ ਹੈ। ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਭੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ, ਜਿਨ੍ਹਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਹਾ, ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਵੀ, ਜਿਹਨੂੰ ਟਰਾਲੀ ਲੋੜ ਹੈ ਟਰਾਲੀ ਦੇ ਰਹੇ, ਜਿਹਨੂੰ ਦੋ ਟਰਾਲੀਆਂ ਲੋੜ ਹੈ, ਜਿਹਨੂੰ ਪੰਜ ਟਰਾਲੀਆਂ ਲੋੜ ਹੈ। ਜਿਵੇਂ ਪਿੱਛੇ ਤੁਸੀਂ ਵੀਰ ਦੇਖ ਰਹੇ ਹੋ, ਇਹ ਕਹਿੰਦੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਅਸੀਂ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ੍ਹ ਕਿਹਾ ਵੀ ਤੁਸੀਂ ਕੱਲ੍ਹ ਲੈ ਜਾਇਓ, ਕਿਉਂਕਿ ਟਾਈਮ ਸ਼ਾਮ ਹੋ ਜਾਏਗੀ। ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਠਿਆਂ ਦੀ, ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜ੍ਹੀ ਹੈ। ਬਾਰਡਰ ਪੱਟੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੋ ਵੀ ਪੱਠੇ, ਚਾਰਾ, ਜੋ ਜ਼ਰੂਰਤ ਹੈ, ਸਾਡੇ ਮੈਮ ਪੂਜਾ ਲੂਥਰਾ ਦੇ ਆਫਿਸ ਕੰਟੈਕਟ ਕਰੋ, ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜੀ, ਚਾਹੇ ਰਾਸ਼ਨ ਦੀ ਜ਼ਰੂਰਤ ਹੈ, ਚਾਹੇ ਪੱਠਿਆਂ ਦੀ ਜ਼ਰੂਰਤ ਹੈ। ਫਿਲਹਾਲ ਸਾਡੇ ਕੋਲ ਅੱਜ 4 ਕਿੱਲੇ ਪੱਠੇ ਖੜ੍ਹੇ ਨੇ, ਜੋ ਕਿ ਅਸੀਂ ਇਹਨਾਂ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਮੈਮ ਪੂਜਾ ਲੂਥਰਾ ਦੇ ਥਰੂ ਅਸੀਂ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਮ ਦਾ ਕਿ ਉਹਨਾਂ ਨੇ ਇਹਨਾਂ ਜੋ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘੜੀ 'ਚ ਉਹਨਾਂ ਦਾ ਪੂਰਾ ਸਾਥ ਦਿੱਤਾ ਜੀ।